ਸਾਰੇ ਬੰਦ ਕਿੱਥੇ ਫਿਰੀ ਗਿਆ?
ਓਏ, ਕਿੰਨਾ ਕੁ ਬੁਖਾਰ ਓਏ?
350 ਪੁਆਇੰਟ।
ਲੈ, ਇੰਨਾ ਬੁਖਾਰ ਵੀ ਹੁੰਦਾ ਓਏ?
ਲੈ।
ਹਾਂ।
ਇਹਨੂੰ ਅਜੇ ਬੁਖਾਰ ਜ਼ਿਆਦੇ ਸੀਗਾ।
ਆਹੋ।
ਮੇਰਾ ਥਰਮਾਮੀਟਰ ਮੁੱਕ ਗਿਆ।
ਉਹ ਡਾਕਟਰ ਜੀ ਕਰਦੇ ਠੀਕ। ਉਹ ਡਾਕਟਰ।
ਹਾਂ।
ਕਰਦੇ ਠੀਕ ਯਾਰ।
ਇਹਦੀਆਂ ਨਬਜ਼ਾਂ ਚੈੱਕ ਕਰ ਲਵਾਂ?
ਨਬਜ਼ ਕਰ ਲੈ, ਕਰ ਲੈ।
ਹਾਂ, ਹਾਂ। ਉਹਦੀ
ਉਹ ਇੱਥੇ ਵੀ ਨਬਜ਼ ਹੁੰਦੀ ਓਏ।
ਉਹ ਆਹੋ ਭਰਾਵਾ, ਗਿੱਟੇ 'ਚ ਵੀ ਨਬਜ਼ ਹੁੰਦੀ।
ਹਾਂ।
ਆਹੋ। ਥੱਲੜੀ ਤਾਂ ਬੰਦ ਆ।
ਆਹੋ।
ਉੱਪਰਲੀ ਚੱਲਦੀ ਬਣ ਬੜੀ।
ਚੱਲਦੀ ਹੈ।
ਚੱਲਦੀ ਆ।
ਬਚ ਜਾਊ?
ਬਚ ਜਾਊਗੀ।
ਹਾਂ।
ਇਹਦੇ ਲਾਣਾ ਪੈਣਾ ਟੀਕਾ।
ਹਾਏ ਟੀਕਾ! ਡਾਕਟਰ ਸਾਹਿਬ, ਮੈਂ ਨਹੀਂ ਲਵਾਉਣਾ ਟੀਕਾ, ਮੈਂ ਕਦੀ ਟੀਕਾ ਨਹੀਂ ਲਵਾਇਆ, ਮੈਂ ਟੀਕਾ ਨਹੀਂ ਲਵਾਉਣਾ, ਨਹੀਂ ਲਵਾਉਣਾ, ਨਹੀਂ ਲਵਾਉਣਾ।
ਇਹ ਟੀਕਾ ਤਾਂ ਲਾਣਾ ਪੈਣਾ।
ਓਏ, ਮੇਰੀ ਗੱਲ ਸੁਣ ਓਏ।
ਹਾਂ।
ਉਹ ਟੀਕਾ ਕਦੇ ਲਵਾਇਆ ਨਹੀਂ, ਸੱਚੀ ਨੀ ਲਵਾਇਆ ਉਹਨੇ ਕਦੇ।
ਸਾਹਿਬ, ਜੇ ਮੇਰੇ ਹੁੰਦੇ ਟੀਕਾ ਤੁਸੀਂ ਮੇਰੇ ਘਰ ਵਾਲੇ ਦੇ ਲਾ ਦਵੋ, ਮੈਂ ਫੇਰ ਵੀ ਠੀਕ ਹੋ ਜਾਊਂਗੀ।
ਅੱਛਾ, ਇਹ WhatsApp number ਹੈ, ਜਿਹਨੂੰ ਮਰਜ਼ੀ ਸੱਦ। ਇੱਧਰ ਆ।
ਓਏ, ਮੇਰੀ ਗੱਲ ਸੁਣ।
ਦੁੱਖ ਤੈਨੂੰ।
ਦੁੱਖ ਮੈਨੂੰ ਆ।
ਤਕਲੀਫ ਵੀ ਤੈਨੂੰ।
ਤਕਲੀਫ ਮੈਨੂੰ ਆ।
ਦਰਦ ਵੀ ਤੇਰੇ ਹੁੰਦਾ।
ਦਰਦ ਵੀ ਮੇਰੇ ਹੁੰਦਾ।
ਫੇਰ ਘਰ ਵਾਲੇ ਦੇ ਕਾਹਨੂੰ ਪੂੜੇ ਪੜਵਾਈ?
ਓਏ, ਉਹਨੇ ਸੱਚੀ ਨਹੀਂ ਕਦੇ ਟੀਕਾ ਲਵਾਇਆ ਓਏ।
ਐਦਾਂ ਕਰ।